ਬੱਚੇ ਹਰੇਕ ਨੂੰ ਹੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣ ਦਾ ਸੁਪਨਾ ਹੁੰਦਾ ਵਾ ਤੇ ਮੰਡ ਵਾਲੇ ਬੱਚਿਆਂ ਦੇ ਵਿਚਾਰਿਆਂ ਦੇ ਤਾਂ ਜੰਮਦਿਆਂ ਦੇ ਸੁਪਨੇ ਮਰੇ ਹੁੰਦੇ ਆ। ਕਮਰੇ ਸੀਗੇ, ਨਾਲ ਚਾਰ ਦੀਵਾਰੀ ਸੀ। 23 ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ। ਜਿੱਦਾਂ ਕਿ ਕਮਰੇ ਤਰੇੜਾਂ ਆਉਣ ਕਾਰਨ ਡਿੱਗਣ ਲੱਗ ਗਏ ਸੀਗੇ। ਅਸੀਂ ਇੱਥੇ ਨੌ ਮੈਂਬਰ ਆ, ਬਾਕੀ ਅਸੀਂ ਬੱਚੇ ਬਾਹਰ ਭੇਜੇ ਹੋਏ ਆ। ਉਹ ਕਮਾਦ ਤੱਕ ਸਾਰੇ ਕੰਧ ਸੀਗੀ।
ਅੱਛਾ ਜੀ।
ਪਿੱਛੇ 40 ਫੁੱਟ ਲੰਮਾ ਬਰਾਂਡਾ ਸੀ, ਤਿੰਨ ਕਮਰੇ ਸੀ, ਉੱਧਰਲੀ ਸਾਈਡ ਤੇ ਰਸੋਈ, ਸਟੋਰ ਪਿਛਲੇ ਬੰਨੇ।
ਅੱਛਾ ਜੀ।
ਤੇ ਉਹ ਸਾਰੇ ਜਿੱਦਾਂ ਨੁਕਸਾਨੇ ਗਏ।
ਇਹ ਹਾਲਾਤ ਇਹ ਭੈਣ ਹੁਣਾਂ ਦੇ ਤੁਹਾਨੂੰ ਦਿਖਾ ਰਹੇ ਹਾਂ। ਨੌ ਮੈਂਬਰ ਹੈ ਇਸ ਪਰਿਵਾਰ ਦੇ ਔਰ ਸਿਰਫ ਇਸ ਦੋ ਕਮਰਿਆਂ ਦੇ ਵਿੱਚ ਜ਼ਿੰਦਗੀ ਕੱਟ ਰਹੇ ਨੇ।
ਤੇ ਕਰਜ਼ਾ ਚੱਕ ਚੱਕ ਕੇ ਜ਼ਮੀਨਾਂ ਅੱਗੇ ਬਣਾਈਆਂ ਵਾ ਤੇ ਹੁਣ ਤੇ ਫੇਰ ਪਾਣੀ ਝੋਨੇ ਲਾਏ ਹੋਏ ਸੀ, ਸਾਰੇ ਖਤਮ ਹੋ ਚੁੱਕੇ ਨੇ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਤਸਵੀਰਾਂ ਤੁਹਾਨੂੰ ਮੰਡ ਖੇਤਰ ਦੀਆਂ ਲਗਾਤਾਰ ਦਿਖਾ ਰਹੇ ਹਾਂ। ਤਾਂ ਇੱਕ ਘਰ ਤੁਹਾਨੂੰ ਦਿਖਾਵਾਂਗੇ, ਇਸ ਘਰ ਦੇ ਹਾਲਾਤ ਦੇਖਣ ਤੋਂ ਬਾਅਦ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਹੁਣ ਖਤਰਾ ਕਿੱਥੋਂ ਤੱਕ ਵੱਧ ਚੁੱਕਿਆ ਹੈ। ਇਹ ਘਰ ਦੀ ਚਾਰ ਦੀਵਾਰੀ ਸੀ ਪਹਿਲਾਂ। ਇਹੀ ਘਰ 2023 ਦੇ ਵਿੱਚ ਹੜ੍ਹ ਦੀ ਮਾਰ ਹੇਠ ਆਇਆ ਔਰ ਉਸ ਤੋਂ ਬਾਅਦ ਹੁਣ ਇਸ ਵਾਰ ਫਿਰ ਇਸ ਘਰ ਦੇ ਹਾਲਾਤ ਹੋਰ ਬਦਤਰ ਹੋ ਚੁੱਕੇ ਨੇ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿਵੇਂ ਇਹ ਤੁਸੀਂ ਘਰ ਦੇ ਹਾਲਾਤ ਦੇਖ ਰਹੇ ਹੋ ਕਿ ਕਿਵੇਂ ਇਸ ਘਰ ਦੀ ਚਾਰ ਦੀਵਾਰੀ ਹੁਣ ਪੂਰੀ ਤਰ੍ਹਾਂ ਦੇ ਨਾਲ ਢਹਿ ਚੁੱਕੀ ਹੈ ਔਰ 2023 ਦੇ ਵਿੱਚ ਵੀ ਇਹ ਘਰ ਵੱਡੇ ਪੱਧਰ ਦੇ ਉੱਤੇ ਨੁਕਸਾਨਿਆ ਗਿਆ ਸੀ। ਉਦੋਂ ਦੀਆਂ ਇਹ ਚੁਗਾਠਾਂ ਅਜੇ ਤੱਕ ਖੜੀਆਂ ਨੇ, ਪਰ ਉਸ ਤੋਂ ਬਾਅਦ ਹੁਣ ਹਾਲਾਤ ਫਿਰ ਬੱਤਰ ਹੋ ਚੁੱਕੇ ਨੇ। ਭੈਣ ਜੀ, ਇਹ ਪਹਿਲਾਂ ਇਹਦੀ ਚਾਰ ਦੀਵਾਰੀ ਸੀਗੀ ਘਰ ਦੀ ਇਸ ਦੀ ਜਾਂ?
ਕਮਰੇ ਸੀਗੇ, ਨਾਲ ਚਾਰ ਦੀਵਾਰੀ ਸੀ। 23 ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ। ਜਿੱਦਾਂ ਕਿ ਕਮਰੇ ਤਰੇੜਾਂ ਆਉਣ ਕਾਰਨ ਡਿੱਗਣ ਲੱਗ ਗਏ ਸੀ। ਫਿਰ ਅਸੀਂ ਉਹਨਾਂ ਨੂੰ ਮਤਲਬ ਉਹਦਾ ਮਟੀਰੀਅਲ
ਕਿੱਦਾਂ ਇੱਥੇ ਰੋਟੀ ਪਕਾਉਣੀ, ਕਿੱਦਾਂ ਰਹਿਣਾ।
ਤੇ ਹੁਣ ਐਤਕੀ ਹੜ੍ਹ ਆਉਣ ਕਾਰਨ ਜ਼ਿਆਦਾ ਹੀ ਜਿੱਦਾਂ ਕਿ ਸਾਡੇ ਮਿੱਟੀ ਨੂੰ ਵੀ ਢਾਹ ਲੱਗੀ ਹੋਈ ਆ। 11 ਤਰੀਕ ਦਾ ਪਾਣੀ ਚੜ੍ਹਿਆ, ਥੋੜ੍ਹੀ ਥੋੜ੍ਹੀ ਕਰਕੇ ਵਿਹੜੇ ਦੀ ਮਿੱਟੀ ਵੀ ਡਿੱਗ। ਅਸੀਂ ਇੱਥੇ ਨੌ ਮੈਂਬਰ ਆ, ਬਾਕੀ ਅਸੀਂ ਬੱਚੇ ਬਾਹਰ ਭੇਜੇ ਹੋਏ ਆ।
ਅੱਛਾ ਜੀ।
ਹੁਣ ਤਾਂ ਇਸ ਵਕਤ ਅਸੀਂ ਇੱਥੇ ਹੁਣ ਦੋ ਮੈਂਬਰ ਹੀ ਰਹਿ
ਆਪਾਂ ਜਿੱਦਾਂ ਭੈਣ ਜੀ ਆਹ ਦੇਖ ਰਹੇ ਹਾਂ ਸਾਰਾ ਪੂਰੀ ਤਰ੍ਹਾਂ ਹੁਣ ਇਹ ਪਹਿਲਾਂ ਕੰਧ ਸੀਗੀ ਇਹਦੀ ਜਾਂ ਪਹਿਲਾਂ ਤੋਂ?
ਉੱਥੋਂ ਸੀਗੀ, ਸਿੱਧੀ ਕੰਧ ਸੀਗੀ ਉਹ ਜਾਮਨ ਤੋਂ।
ਅੱਛਾ ਜੀ।
ਹਾਂਜੀ।
ਇਹ ਅੱਛਾ, ਇੱਧਰਲੇ ਪਾਸੇ ਤੋਂ ਸਿੱਧੀ ਤੁਹਾਡੀ?
ਉੱਥੋਂ ਤੱਕ, ਉਹ ਕਮਾਦ ਤੱਕ ਸਾਰੇ ਕੰਧ ਸੀਗੀ।
ਅੱਛਾ ਜੀ।
ਪਿੱਛੇ 40 ਫੁੱਟ ਲੰਮਾ ਬਰਾਂਡਾ ਸੀ, ਤਿੰਨ ਕਮਰੇ ਸੀ, ਉੱਧਰਲੀ ਸਾਈਡ ਤੇ ਰਸੋਈ, ਸਟੋਰ ਪਿਛਲੇ ਬੰਨੇ।
ਅੱਛਾ ਜੀ।
ਤੇ ਉਹ ਸਾਰੇ ਜਿੱਦਾਂ ਨੁਕਸਾਨੇ ਗਏ।
ਇਹ 2023 ਦੇ ਵਿੱਚ ਰੁੜੇ ਆ ਪਹਿਲਾਂ?
ਹਾਂਜੀ, ਉਦੋਂ ਜ਼ਿਆਦਾ ਖਰਾਬ ਹੋ ਗਈ ਸੀ, ਤਰੇੜਾਂ ਤਰੂੜਾਂ ਪਾਟ ਗਈਆਂ ਸੀ।
ਅੱਛਾ ਜੀ।
ਹੁਣ ਤਾਂ ਜਿੱਦਾਂ ਕਿ ਸਾਰੇ ਖੜੇ ਹੋ ਵੀ ਵਿੱਚ ਡਿੱਗਦੀ ਜਾਂਦੀ ਹੈ ਸਾਈਡਾਂ ਤੋਂ।
ਹੁਣ ਤੁਸੀਂ ਨੌ ਜੀ ਕਿੰਨੇ ਕਮਰਿਆਂ 'ਚ ਰਹਿੰਦੇ ਹੋ ਜੀ ਇੱਥੇ?
ਹੁਣ ਸਾਡੇ ਕੋਲ ਮਤਲਬ ਦੋ ਕਮਰੇ ਆ ਜੀ ਬਸ।
ਬਸ ਦੋ ਪਹਿਲਾਂ ਰੁੜ ਚੁੱਕੇ ਆ?
ਤਿੰਨ ਕਮਰੇ ਅਸੀਂ, ਇੱਕ ਬਰਾਂਡਾ। ਪਿੱਛੇ ਤੁਸੀਂ ਦੇਖੋ ਜਾ ਕੇ, ਬਹੁਤ ਹਾਲਤ ਖਰਾਬ ਆ।
ਅੱਛਾ ਜੀ, ਤੁਸੀਂ ਆਜੋ ਦਿਖਾਓ ਭੈਣ ਜੀ ਇਹ ਘਰ ਦੇ ਹਾਲਾਤ। ਇਹ ਭੈਣ ਹੁਣਾਂ ਦੇ ਤੁਹਾਨੂੰ ਦਿਖਾ ਰਹੇ ਹਾਂ, 9 ਮੈਂਬਰ ਹੈ ਇਸ ਪਰਿਵਾਰ ਦੇ ਔਰ ਸਿਰਫ ਇਸ ਦੋ ਕਮਰਿਆਂ ਦੇ ਵਿੱਚ ਜ਼ਿੰਦਗੀ ਕੱਟ ਰਹੇ ਨੇ। 2023 ਦੀ ਮਾਰ ਜਿੰਨੀ ਇਹਨਾਂ ਨੂੰ ਪਈ ਉਹ ਅਜੇ ਤੱਕ ਇਹ ਨਹੀਂ ਭੁੱਲੇ, ਪਰ ਉਸ ਤੋਂ ਬਾਅਦ 2023 ਦੇ ਵਿੱਚ ਗੱਲ ਕਰੀਏ ਤਾਂ ਇਹਨਾਂ ਦੇ ਦੋ ਤਿੰਨ ਕਮਰੇ।
ਆਹ ਜਿੱਦਾਂ ਹੁਣ ਏਦਾਂ ਤਾਂ ਪਾਣੀ ਦੇ ਛਿੱਟਾਂ ਨਾਲ ਸਾਰੀ ਮਿੱਟੀ ਥੱਲੇ ਡਿੱਗਦੀ ਜਾਂਦੀ ਆ।
ਸਾਰੇ ਇੱਧਰਲੇ ਪਾਸੇ ਕਮਰੇ ਸੀਗੇ ਪਰਿਵਾਰ ਦੇ।
ਰੇਤਾ ਪੈ ਗਈ ਸੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਤੇ ਉਹਨ ਤੇ ਬਣਾਉਣ ਦੀ ਬਹੁਤ ਕਹਿੰਦੇ ਹੁੰਦੇ ਕਰਜ਼ਾ ਚੱਕ ਚੱਕ ਕੇ ਜ਼ਮੀਨਾਂ ਅੱਗੇ ਬਣਾਈਆਂ ਵਾ, ਤੇ ਹੁਣ ਤੇ ਫੇਰ ਪਾਣੀ ਝੋਨੇ ਲਾਏ ਹੋਏ ਸੀ ਸਾਰੇ ਖਤਮ ਹੋ ਚੁੱਕੇ ਨੇ।
ਕਿੰਨੀ ਜ਼ਮੀਨ ਸੀਗੀ ਤੁਹਾਡੀ ਜੀ?
2 ਕਿੱਲੇ ਜ਼ਮੀਨ ਆ ਜੀ ਸਾਡੀ।
ਸਾਰੀ ਹੁਣ ਪੂਰੀ?
ਹਾਂਜੀ, ਪਾਣੀ ਦੇ ਵਿੱਚ ਵਾ ਜੀ ਹਜੇ ਤਾਂ ਜਦੋਂ ਨਿਕਲੇ ਉਦੋਂ ਹੀ।
2023 ਤੋਂ ਬਾਅਦ ਕੋਈ ਕਿਸੇ ਤਰੀਕੇ ਦੀ ਮਦਦ ਸਰਕਾਰ ਵੱਲੋਂ ਜਾਂ ਕਿਸੇ ਦੀ ਮਦਦ?
ਨਹੀਂ ਜੀ, ਕੋਈ ਮਦਦ ਨਹੀਂ ਆਈ।
ਅੱਛਾ।
ਆ ਲਓ, ਆ ਲੱਗ।
ਭਾਜੀ, ਪਸ਼ੂਆਂ ਦੇ ਚਾਰੇ ਦਾ ਜਾਂ ਤੁਸੀਂ ਰਾਸ਼ਨ ਪਾਣੀ ਕਿਵੇਂ?
ਹਾਂਜੀ, ਕੋਈ ਸੰਸਥਾ ਜਿੱਦਾਂ ਕਿ ਥੋੜਾ ਬਹੁਤਾ ਚਾਰਾ ਦੇ ਕੇ ਜਾ ਰਹੇ ਆ ਤੇ ਉਹ ਤੂੜੀਆਂ, ਉਹ ਵੀ ਤੂੜੀਆਂ ਵੀ ਸਾਡੀਆਂ ਅੱਧ ਤੋਂ ਜ਼ਿਆਦਾ ਖਰਾਬ ਹੋ ਚੁੱਕੀਆਂ ਵਾ। ਤੁਸੀਂ ਦੇਖ ਹੀ ਲਓ, ਪਾਣੀ ਭਰ ਚੁੱਕਾ ਵਾ ਸ਼ੈੱਡਾਂ ਦੇ ਵਿੱਚ ਵੀ। ਤੇ ਉਹੀ ਹੁਣ ਤੂੜੀ ਆ ਜਾਂ ਥੋੜਾ ਬਹੁਤਾ ਜਿਹੜਾ ਭੈਣ ਭਰਾ ਮਦਦ ਕਰਕੇ ਜਾਂਦੇ ਆ, ਚਾਰਾ ਪਸ਼ੂਆਂ ਨੂੰ ਅਸੀਂ ਪਾ ਰਹੇ ਆ।
ਅੱਛਾ, ਤੁਸੀਂ ਪਿਛਲੇ ਹਫਤੇ ਤੋਂ ਮਹਿਸੂਸ ਕਰ ਰਹੇ ਹੋ ਪਾਣੀ ਵੱਧ ਰਿਹਾ, ਘਟ ਰਿਹਾ ਜਾਂ ਕਿਵੇਂ?
ਪਾਣੀ ਜੀ ਵਧ ਹੀ ਰਿਹਾ। ਜਦੋਂ ਪਿੱਛੋਂ ਛੱਡਦੇ ਆ ਪਾਣੀ ਉਦੋਂ ਹੀ ਕੋਈ ਅੱਧਾ ਕੁ ਫੁੱਟ ਡਾਊਨ ਹੁੰਦਾ ਵਾ, ਅਦਰਵਾਈਜ਼ ਨਹੀਂ ਡੇਗਦਾ ਨਹੀਂ ਪਾਣੀ। ਕਿਉਂਕਿ ਕੱਲ ਦਾ ਪਾਣੀ ਦਾ ਵੀ ਮੈਂ ਆ ਰਹੀ ਸੀ ਇਹਦਾ ਨਿਊਜ਼ ਵੀ ਪਾਣੀ ਪਿੱਛੋਂ ਛੱਡਿਆ ਜਾ ਰਿਹਾ ਵਾ, ਉਦੋਂ ਅੱਧਾ ਕੁ ਫੁੱਟ ਪਾਣੀ ਸ਼ਾਮਾਂ ਤੱਕ ਡਾਊਨ ਹੋਇਆ ਵਾ ਤੇ ਸਵੇਰ ਦਾ ਫੇਰ ਪਾਣੀ ਵੱਧਦਾ ਹੀ ਪਿਆ ਵਾ।
ਜੀ। ਅੱਛਾ, ਹੁਣ ਫਿਰ ਤੁਸੀਂ ਸਾਰੇ ਜੀ ਇੱਥੋਂ ਬੱਚੇ ਵਗੈਰਾ ਸਾਰੇ ਭੇਜ ਦਿੱਤੇ ਆ?
ਹਾਂਜੀ। ਹਾਂਜੀ, ਬੱਚੇ ਵਗੈਰਾ ਅਸੀਂ ਭੇਜੇ ਹੋਏ ਆ, ਰਿਸ਼ਤੇਦਾਰੀਆਂ 'ਚ ਭੇਜੇ ਹੋਏ ਆ।
ਤਾਂ ਬਿਲਕੁਲ ਇਹ ਮਾਰ ਹੈ, ਇਹ ਕੁਦਰਤ ਦੀ ਮਾਰ ਕਹਿ ਲਈਏ ਜਾਂ ਫਿਰ ਇਨਸਾਨ ਦੇ ਵੱਲੋਂ ਕੀਤੀਆਂ ਗਲਤੀਆਂ ਦੇ ਕਾਰਨ ਅੱਜ ਇਹਦਾ ਨਤੀਜਾ ਭੁਗਤਣਾ ਪੈ ਰਿਹਾ ਆ। ਤੁਸੀਂ ਇੱਥੋਂ ਅੰਦਾਜ਼ਾ ਲਗਾਓ ਕਿ ਕਿਵੇਂ ਪਹਿਲਾਂ ਇਹ ਜਾਮਣ ਦਾ ਬੂਟਾ ਦੇਖ ਰਹੇ ਹੋ, ਇਸ ਘਰ ਨੂੰ ਇੱਥੋਂ ਦੀ ਚਾਰ ਦੀਵਾਰੀ ਸੀਗੀ, ਪਰ ਹੁਣ ਇਹ ਚਾਰ ਦੀਵਾਰੀ ਤਾਂ ਬਿਲਕੁਲ ਰੁੜ ਚੁੱਕੀ ਹੈ। ਔਰ ਇਹਦੇ ਨਾਲ ਤੁਸੀਂ ਜੋ ਅੱਗੇ ਮਿੱਟੀ ਦਾ ਵਿਹੜਾ ਸੀਗਾ, ਕੱਚਾ ਵਿਹੜਾ ਸੀ, ਉਹਨੂੰ ਵੀ ਹੁਣ ਵੱਡੇ ਪੱਧਰ ਦੇ ਉੱਤੇ ਖੋਰਾ ਲੱਗ ਚੁੱਕਿਆ ਹੈ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਇਹਨਾਂ ਘਰਾਂ ਦੇ ਹਾਲਾਤ ਕਿਸ ਪੱਧਰ ਤੱਕ ਮਾੜੇ ਹੋ ਚੁੱਕੇ ਨੇ। ਤਾਂ
ਭਾਜੀ, ਬੀਪੀ ਦੀ ਦਵਾਈ ਚਾਹੀਦੀ ਕਹਿੰਦੇ ਬੀਪੀ ਦੀ।
ਬੇਜ਼ੁਬਾਨ ਪਸ਼ੂ ਜਾਂ ਜਾਨਵਰ ਘਰਾਂ ਦੇ ਵਿੱਚ ਜੋ ਰੱਖੇ ਆ, ਉਹ ਵੀ ਹੁਣ ਪੂਰੀ ਤਰ੍ਹਾਂ ਦੇ ਨਾਲ ਸਤਾਏ ਹੋਏ ਨੇ। ਔਰ
ਹਨਾ, ਉਹ ਦਰਵਾਜ਼ੇ
ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦਾ ਲੱਖਾਂ ਰੁਪਏ ਦਾ ਸਮਾਨ ਜਾਂ ਪਸ਼ੂਆਂ ਦਾ ਚਾਰਾ, ਤੂੜੀ, ਉਹ ਵੀ ਪਾਣੀ ਦੇ ਵਿੱਚ ਭਿੱਜ ਚੁੱਕੀ ਹੈ। ਔਰ
ਇਹ ਜਿਹੜੇ ਲਗਾਤਾਰ ਲਗਾਤਾਰ ਜਿਹੜੀ ਮਤਲਬ
ਭਾਈ ਮਨਜੋਤ ਸਿੰਘ ਤਲਵੰਡੀ ਸਾਡੇ ਨਾਲ ਨੇ। ਮਨਜੋਤ ਵੀਰੇ, ਇਹ ਹਾਲਾਤ ਤੁਸੀਂ 23,000 ਦੇ ਵੀ ਨਹੀਂ ਕਹਿੰਦੇ ਨਾ, 23 ਦੇ ਵੀ ਨਹੀਂ ਸੁਧਰੇ ਔਰ ਅੱਜ ਫੇਰ ਉਹੀ ਮਾਰ ਹੈ।
ਕਿਆ 19 ਦੇ ਹਾਲਾਤ ਦੇਖਦੇ ਹਾਂ ਸੁਖਵਿੰਦਰ ਜੀ।
ਹਾਂ।
19 ਚ ਵੀ ਸੇਵਾਵਾਂ ਕਰਦੇ ਰਹੇ, ਫਿਰ 19 ਚ ਆਇਆ ਵੀ ਚੱਲ ਯਾਰ ਅਸੀਂ ਬਹੁਤ ਚਿਰਾਂ ਬਾਅਦ ਆਪਣੀ ਹੋਸ਼ 'ਚ ਪਹਿਲੀ ਵਾਰ ਆਪਾਂ 19 ਚ ਫਲੱਡ ਦੇਖਿਆ ਏ, ਇਹ ਲੋਕਾਂ ਦੇ ਹਾਲਾਤ ਦੇਖੇ। ਫਿਰ ਸਾਨੂੰ ਲੱਗਿਆ ਵੀ 19 ਚ ਦੇਖਿਆ, 20-25 ਸਾਲ ਹੋ ਗਏ ਲੰਘ ਗਏ, ਕੋਈ ਮੁੜ ਕੇ ਨਹੀਂ ਆਉਣੇ, ਹਨਾ।
ਹਾਂ।
ਜਦੋਂ ਆਪਾਂ ਵੋਟਾਂ ਲਈਆਂ ਨਾ 19 ਚ ਦੇ ਵਿੱਚ, ਤਾਂ ਸਾਨੂੰ ਲੋਕ ਕਹਿੰਦੇ ਯਾਰ ਤੁਸੀਂ ਗਲਤ ਕਰ ਲਿਆ ਵੀ ਇਹ ਕਿੱਥੇ ਕੰਮ ਆਉਣੀ ਆ।
ਹਾਂ।
20, 25, 25 ਸਾਲ ਹੋ ਗਏ ਫਲੱਡ ਆਇਆ ਨੂੰ, ਹਨਾ। ਵੀ ਸਰਕਾਰਾਂ ਸਾਡੀਆਂ ਬਹੁਤ ਵਧੀਆ ਕੰਮ ਕਰ ਰਹੀਆਂ, ਪਰ ਇਹ ਤਾਂ ਕੁਦਰਤੀ, ਪਰ ਉਹੀ ਹਾਲਾਤ 23 ਚ ਫੇਰ ਆ ਗਏ, ਉਹੀ ਬੰਨ੍ਹ ਟੁੱਟੇ, ਉਹੀ ਸਭ ਕੁਝ। ਫੇਰ ਘਰਾਂ 'ਚ 9-9, 10-10 ਫੁੱਟ ਪਾਣੀ। ਅਸੀਂ ਫੇਰ ਦੇਖੀਏ, ਅਸੀਂ ਪਹਿਲਾਂ ਦੋ ਵੋਟਾਂ, ਇੱਕ ਵੋਟ ਸੀਗੀ, ਫੇਰ ਤਿੰਨ ਹੋਰ ਲੈਣੀਆਂ ਪਈਆਂ 23 ਚ। ਤੇ ਆਹ ਹੁਣ ਹਾਲਾਤ ਗਾਂਹ ਫੇਰ ਜਦੋਂ ਦੇਖੇ ਹਾਲਾਤ ਵੀ ਇਹ ਕੀ ਬਣਦੇ ਜਾ ਰਹੇ, ਸਾਨੂੰ ਇੱਕ ਹੋਰ ਲੈਣੀ ਪਈ ਐਤਕੀ। ਤੇ ਹੁਣ ਸਾਡੀਆਂ ਵੋਟਾਂ ਹੀ ਵੱਧਦੀਆਂ ਜਾ ਰਹੀਆਂ, ਪਰ ਕਿਉਂਕਿ ਸਾਨੂੰ ਲੱਗਦਾ ਹੀ ਹਾਲਾਤ ਨਹੀਂ ਸੁਧਰੇ, ਹਾਲਾਤ ਨਹੀਂ ਸੁਧਰੇ। ਸਰਕਾਰਾਂ ਜਾਂ ਸਾਡਾ ਪ੍ਰਸ਼ਾਸਨ ਉੱਧਰ ਧਿਆਨ ਨਹੀਂ। ਆਪਾਂ ਨੂੰ, ਸਾਨੂੰ ਲੱਗ ਰਿਹਾ ਵੀ ਸਾਨੂੰ ਕਿਹੜੀ ਚੀਜ਼ ਦੀ ਲੋੜ। ਜਦੋਂ ਆਪਾਂ ਲੋਕਾਂ ਕੋਲ ਜਾਂਦੇ, ਸਾਨੂੰ ਨਾ ਕਰਨ ਨੂੰ ਦਿਲ ਨਹੀਂ ਕਰਦਾ ਕਿਸੇ ਚੀਜ਼ ਨੂੰ। ਜੇ ਸਾਨੂੰ ਕੋਈ ਹੋਰ ਕੋਈ ਵੋਟ ਮੰਗਦਾ ਜਾਂ ਉਹ ਕਰਦਾ, ਸਾਡਾ ਦਿਲ ਨਹੀਂ ਕਰਦਾ। ਪਰ ਉਹਨਾਂ ਕੰਨਾਂ ਤੇ ਜੂੰ ਨਹੀਂ ਸਰਕਦੀ, ਹਾਲਾਤ ਫੇਰ ਉੱਥੇ ਦੇ ਉੱਥੇ।
ਬਿਲਕੁਲ, ਹਾਲਾਤ ਮਾੜੇ ਦੇ ਮਾੜੇ ਨੇ। ਤਾਂ ਇਹ ਭੈਣ ਜੀ ਦੇ ਨਾਲ ਮੈਂ ਇੱਕ ਵਾਰੀ ਫੇਰ ਗੱਲਬਾਤ ਕਰਨੀ ਚਾਹੂੰਗਾ। ਭੈਣ ਜੀ, ਤੁਸੀਂ ਬਹੁਤ ਸਾਰੇ ਤੁਹਾਨੂੰ ਜਿਵੇਂ ਘਰ ਸਾਰਾ ਡਿੱਗ ਗਿਆ, ਦੋ ਕਮਰੇ ਰਹਿ ਗਏ, ਪਹਿਲਾਂ ਐਡਾ ਵੱਡਾ ਨੁਕਸਾਨ, ਕੁਝ ਕਹਿਣਾ ਚਾਹੁੰਦੇ ਆ NRI ਭਰਾਵਾਂ ਨੂੰ ਜਾਂ ਸਰਕਾਰਾਂ ਨੂੰ?
ਅਸੀਂ ਤਾਂ ਵੀਰ ਜੀ ਇਹੀ ਕਹਿਣਾ ਚਾਹੁੰਦੇ ਆ ਵੀ ਕਿਉਂਕਿ ਇਸ ਏਰੀਆ ਦਾ ਹਰ ਸਾਲ, ਮਤਲਬ ਕਹਿ ਸਕਦੇ ਆ ਵੀ ਇੱਕ ਸਾਲ ਛੱਡ ਕੇ ਜਾਂ ਵੀ ਇੱਥੇ ਹਰ ਸਾਲ ਹੀ ਮਾਲੀ ਗੱਲ ਹੀ ਆ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਵਾ ਤੇ ਜ਼ਿਮੀਂਦਾਰ ਬਹੁਤ ਛੋਟੀ ਪੱਧਰ ਦੇ ਨੇ, 3 ਤੋਂ 4 ਕਿੱਲੇ ਜ਼ਮੀਨ ਵਾਲੇ ਜ਼ਿਮੀਂਦਾਰ ਆ। ਕੋਈ ਦੋ ਚਾਰ ਮਤਲਬ ਘਰ ਇਦਾਂ ਦੇ ਹੋਣਗੇ ਵੀ ਜਿਹੜੇ ਕੋਈ 10 ਤੋਂ 15 ਕਿੱਲੇ ਜ਼ਮੀਨ ਵਾਲੇ ਆ, ਨਹੀਂ ਤਾਂ ਸਭ ਦੇ 2-2, 4-4 ਕਿੱਲੇ ਜ਼ਮੀਨਾਂ ਵਾ। ਤੇ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ 2-4 ਕਿੱਲੇ ਜ਼ਮੀਨ ਤੇ ਤਾਂ ਢਿੱਡ ਪਾਲਣਾ ਬਹੁਤ ਮੁਸ਼ਕਲ ਆ। ਤੇ ਸਰਕਾਰਾਂ ਤਾਂ ਮੁਆਵਜ਼ੇ ਵੀ ਦਿੰਦੀਆਂ ਤੇ 2 ਤੋਂ 4000, 5000 ਰੁਪਈਆ ਵੱਧ ਤੋਂ ਵੱਧ। ਤੇ ਐਤਕੀ ਪਿਛਲੇ ਸਾਲ ਤਾਂ ਉਹ ਵੀ ਨਹੀਂ ਮਿਲੇ ਹੈਗੇ। ਸਰਕਾਰਾਂ ਨੂੰ ਅਸੀਂ ਤੇ ਇਹੀ ਬੇਨਤੀ ਕਰਨੇ ਵੀ ਕੋਈ ਪੱਕੇ ਹੱਲ ਕੱਢੇ ਜਾਣ ਜਾਂ ਬੰਨ੍ਹ ਲਗਾਏ ਜਾਣ। ਤੇ ਇਸ ਵਕਤ ਤੇ ਕੋਈ ਫਾਈਨੈਂਸ਼ੀਅਲੀ ਜੇ ਕੋਈ NRI ਵੀਰ ਆ, ਉਹ ਸਾਡੇ ਏਰੀਆ ਦੀ ਫਾਈਨੈਂਸ਼ੀਅਲੀ ਮਦਦ ਕਰੇ ਤਾਂ ਬਹੁਤ ਧੰਨਵਾਦ ਹੋਊਗਾ ਉਹਦਾ।
ਭੈਣ ਜੀ, ਪਰ ਹੁਣ ਜਿਵੇਂ ਆਉਣ ਵਾਲਾ ਸਮਾਂ ਤੋਂ ਇਹੀ 3 ਕਿੱਲੇ ਦਾ ਝੋਨਾ ਜਾਂ ਜਿਹੜੀ ਫਸਲ ਬੀਜੀ ਵੇਚ ਕੇ ਗੁਜ਼ਾਰਾ ਕਰਨਾ ਸੀਗਾ, ਉਹ ਹੁਣ ਕਿਵੇਂ, ਉਹਦੇ ਬਾਰੇ ਤਾਂ ਚਿੰਤਾ ਹਰ ਟਾਈਮ ਖਾਂਦੀ ਹੈ।
ਉਹ ਤਾਂ ਹੈ ਹੀ ਆ ਵੀਰ ਜੀ, ਤੁਹਾਨੂੰ ਪਤਾ ਵੀ ਅੱਗੇ ਵੀ ਕਿਸਾਨ ਤਾਂ ਕਰਜ਼ੇ ਚੁੱਕ ਚੁੱਕ ਹੀ ਮਰਿਆ ਹੋਇਆ ਵਾ। ਤੇ ਕਰਜ਼ੇ ਚੁੱਕ ਕੇ ਖਾਣੇ ਅੱਗੇ ਵੀ, ਤੁਹਾਨੂੰ ਪਤਾ ਢਿੱਡ ਤਾਂ ਪਾਲਣੀ ਆ ਤੇ ਬੱਚਿਆਂ ਨੂੰ ਵੀ ਹਰੇਕ ਚੀਜ਼ ਮੰਗਣੀ ਆ।
ਇਹ ਜਦੋਂ ਹੁਣ ਘਰ ਢੱਠਿਆ ਜਾਂ ਆਲੇ ਦੁਆਲੇ ਪਾਣੀ ਦੇਖਦੇ ਤਾਂ ਐਨੂੰ ਆਉਣ ਨੂੰ ਵੀ ਨਹੀਂ ਦਿਲ ਕਰਦਾ ਹੋਣਾ ਬੱਚਿਆਂ ਦਾ ਵੀ, ਪੁੱਛਦੇ ਹੋਣਗੇ ਕੀ ਬਣਿਆ?
ਬੱਚਿਆਂ ਦਾ ਤਾਂ ਹੈ ਹੀ ਆ ਵੀਰ ਜੀ, ਤੁਹਾਨੂੰ ਪਤਾ ਹੀ ਅੱਜ ਕੱਲ ਬੱਚੇ ਹਰੇਕ ਨੂੰ ਹੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣ ਦਾ ਸੁਪਨਾ ਹੁੰਦਾ ਵਾ, ਤੇ ਮੰਡ ਵਾਲੇ ਬੱਚਿਆਂ ਦੇ ਵਿਚਾਰਿਆਂ ਦੇ ਤਾਂ ਜੰਮਦਿਆਂ ਦੇ ਸੁਪਨੇ ਮਾਰੇ ਹੁੰਦੇ ਆ।
ਬਿਲਕੁਲ ਸਹੀ ਗੱਲ ਹੈ। ਭਾਵੁਕ ਹੋ ਰਹੀ ਹੈ ਭੈਣ, ਕਿਉਂਕਿ ਬੱਚਿਆਂ ਦੇ ਵਾਸਤੇ ਬਹੁਤ ਸੁਪਨੇ ਇਹਨਾਂ ਨੇ ਸੰਜੋਏ ਹੋਣਗੇ ਔਰ ਬੱਚਿਆਂ ਨੇ ਸੰਜੋਏ ਹੋਣਗੇ ਵੀ ਅਸੀਂ ਪੜ੍ਹ ਲਿਖ ਕੇ ਚੰਗੇ ਸਕੂਲਾਂ ਦੇ ਵਿੱਚ ਤੇ ਅੱਗੇ ਜਾਵਾਂਗੇ, ਮਾਂ ਪਿਓ ਨੂੰ ਸੁੱਖ ਦੇਵਾਂਗੇ। ਪਰ ਅੱਜ ਇਹ ਕੁਦਰਤ ਦੀ ਮਾਰ ਨੇ ਜਾਂ ਕਹਿ ਲਈਏ ਇਨਸਾਨੀ ਗਲਤੀਆਂ ਨੇ ਜਾਂ ਪ੍ਰਸ਼ਾਸਨ ਦੀਆਂ ਕਮੀਆਂ ਕਾਰਨ ਇਸ ਭੈਣ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਆਪਣੇ ਬੱਚਿਆਂ ਦਾ ਭਵਿੱਖ ਆਪਣੇ ਨਾਲ ਖਰਾਬ ਹੁੰਦਾ ਦਿਖਾਈ ਦੇ ਰਿਹਾ ਇਹਨਾਂ ਨੂੰ। ਤਾਂ ਇਹ ਬੇਹੱਦ ਭਾਵੁਕ ਤਸਵੀਰਾਂ ਮੰਡ ਖੇਤਰ ਦੀਆਂ ਨੇ। ਇਹ ਇਕੱਲੀ ਇਸ ਭੈਣ ਦੀ ਕਹਾਣੀ ਨਹੀਂ ਹੈ, ਇਹ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਬਜ਼ੁਰਗ ਅਜਿਹੇ ਨੇ ਜਿਹੜੇ ਆਪਣੇ ਆਪ ਨੂੰ ਜਦੋਂ ਅੱਖੀਂ ਉੱਜੜਦਾ ਦੇਖ ਰਹੇ ਨੇ ਤਾਂ ਫਿਰ ਬੇਵਸੀ ਦਾ ਆਲਮ ਇੰਨਾ ਹੈ ਕਿ ਕੁਝ ਕਰ ਵੀ ਨਹੀਂ ਸਕਦੇ, ਨਾ ਇਹਨਾਂ ਘਰਾਂ ਨੂੰ ਛੱਡ ਕੇ ਜਾ ਸਕਦੇ। ਨੌ ਜੀ, ਤੁਸੀਂ ਅੰਦਾਜ਼ਾ ਲਗਾਓ, ਅੱਜ ਹਰ ਕਮਰੇ ਦੇ ਵਿੱਚ ਏਸੀ ਹੈ ਤੇ ਇਕੱਲੇ ਇਕੱਲੇ ਜੀ ਨੇ ਕਮਰਾ ਆਪਣਾ ਨੱਪਿਆ, ਪਰ ਇੱਧਰ ਘਰ ਦੇ ਹਾਲਾਤ ਦੇਖੋ ਕਿ ਨੌ ਜੀ ਇਸ ਘਰ ਦੇ ਸਿਰਫ ਦੋ ਕਮਰੇ ਬਚੇ ਹੋਏ ਨੇ ਜਿਹੜੇ ਹੜ੍ਹ ਦੇ ਪਾਣੀ ਕਾਰਨ ਉਹਨਾਂ ਵਿੱਚ ਰਹਿੰਦੇ ਆ, ਔਰ ਅਜੇ ਵੀ ਇਹਨਾਂ ਜਿਹੜੇ ਦੋ ਕਮਰਿਆਂ ਦੀ ਬਚੀ ਹੈਗੀ ਹੈ ਉਹ ਪਤਾ ਨਹੀਂ ਕਦੋਂ ਢਹਿ ਢੇਰੀ ਹੋ ਜਾਣ, ਕਿਉਂਕਿ ਪਾਣੀ ਅਜੇ ਵੀ ਬਹੁਤ ਜ਼ਿਆਦਾ ਹੈ।